ਵੀਰੇ, 20 ਕਿੱਲੋ ਦੁੱਧ।
ਠੀਕ ਹੈ ਜੀ।
ਆਪਣੇ ਕੋਲੇ ਜਦੋਂ ਮਰਜ਼ੀ ਕੋਈ ਆ ਕੇ ਚੋ ਸਕਦਾ।
ਸਹੀ ਆ।
ਬਲੱਡ ਲਾਈਨ ਬਹੁਤ ਪਾਕਿਸਤਾਨ ਤੇ ਇੰਪੋਰਟ ਬਲੱਡ ਲਾਈਨ ਆ, ਬਹੁਤ ਤਗੜੀ ਬਲੱਡ ਲਾਈਨ ਆ, ਕੰਡੇ ਵਾਲੇ ਦੀ ਆਪ ਆ ਇਹ।
ਮਿੱਤਰੋ, ਇਹੋ ਜਿਹੀ ਨਸਲ ਦੇਖ ਕੇ ਐਂ ਲੱਗਦਾ ਵੀ ਪਾਕਿਸਤਾਨ ਨਾਲ ਜੰਗ ਨਹੀਂ, ਵਪਾਰ ਕਰਨਾ ਚਾਹੀਦਾ। ਤੇ ਵਪਾਰ ਹੋਵੇ ਪਸ਼ੂਆਂ ਦਾ, ਫਸਲਾਂ ਦਾ ਤੇ ਹੋਰ ਕਈ ਤਰ੍ਹਾਂ ਦਾ। ਤੇ ਬਲੱਡ ਲਾਈਨ ਪਾਕਿਸਤਾਨੀ ਬਲੱਡ ਲਾਈਨ ਆ। ਦੁੱਧ ਦੇ ਰਿਕਾਰਡ ਬਾਈ ਹੁਣਾਂ ਤੁਸੀਂ ਮੂੰਹੋਂ ਸੁਣ ਲਓ, ਸਾਰੀ ਗੱਲਬਾਤ ਕਰਦੇ ਆ ਜੀ।
ਕੀ ਡਿਟੇਲ ਆ ਵੀਰੇ ਝੋਟੀ ਦੀ?
ਇਹ ਵੀਰੇ ਆਪਣੇ ਘਰ ਦੀ ਝੋਟੀ ਹੈ ਜੀ।
ਠੀਕ ਹੈ ਜੀ।
ਲੂਣ ਸੂਣ ਵਾਲੀ ਹੈ ਵੀਰੇ ਆਪਣੀ। ਇਹਦੇ ਦਿਨ ਹੋ ਗਏ ਆ, 5 ਤਰੀਕ ਨੂੰ ਦਿਨ ਪੂਰੇ ਹੋਏ ਹੋਏ ਆ।
ਠੀਕ ਹੈ ਜੀ।
ਆ 2-3 ਦਿਨ ਉੱਤੇ ਚੱਲਦੇ ਇਹਦੇ।
ਓਕੇ।
ਹਜੇ ਦਿਨ ਲੈ ਜੂਗੀ 5-7 ਦਿਨ ਹਜੇ ਹੋਰ।
5-7 ਦਿਨ ਲੈ ਜੂ, ਹਾਂ ਲੱਗਦਾ ਹੀ ਆ।
ਦੋ ਦੰਦ ਆ ਵੀਰੇ।
ਠੀਕ ਹੈ ਜੀ। ਆਪਣੇ ਕੋਲ ਹੀ ਇਹਦੀ ਮਾਂ ਵੀ?
ਆ ਮਾਂ ਆਪਣੇ ਕੋਲ ਹੀ ਆ, ਹਾਂਜੀ।
ਠੀਕ ਆ। ਤੇ ਪਿਓ ਵੱਲੋਂ?
ਪਿਓ ਵੱਲੋਂ ਵੀ ਰਿਕਾਰਡ ਤੁਸੀਂ ਨੂੰ ਪਤਾ ਹੀ ਹੈ ਜੀ, ਹੁਣ ਦੱਸਤਾ।
ਠੀਕ ਆ।
ਕੀ ਆ ਜਿਹੜਾ ABC ਵੀਰਾਂ ਵਾਲੀ ਦਾ ਬਾਦਲ ਸਾਹ ਨਾ।
ਠੀਕ ਹੈ ਜੀ।
ਉਹਦੇ ਤੋਂ ਇਹ ਸ਼ਹਿਨਸ਼ਾਹ ਦਾ ਪੋਤਾ ਬਾਦਲ।
ਠੀਕ ਹੈ ਜੀ।
ਭਾਗ ਦਾ ਬੱਚਾ ਵਾ।
ਠੀਕ ਹੈ ਜੀ।
ABC ਵੀਰਾਂ ਵਾਲੀ ਤੋਂ, ਉਹਦੇ ਤੋਂ ਇਹ ਗੱਭਣ ਆ।
ਗੱਭਣ ਆ ਜੀ।
ਹਾਂਜੀ, ਬਲੱਡ ਲਾਈਨ ਬਹੁਤ ਪਾਕਿਸਤਾਨ ਤੇ ਇੰਪੋਰਟ ਬਲੱਡ ਲਾਈਨ ਆ, ਬਹੁਤ ਤਗੜੀ ਬਲੱਡ ਲਾਈਨ ਆ, ਕੰਡੇ ਵਾਲੇ ਦੀ ਆਪ ਆ ਇਹ।
ਠੀਕ ਹੈ ਜੀ, ਆਪ ਕੰਡੇ ਵਾਲੇ ਦੀ। ਤੇ ਇਹਦੀ ਮਾਂ ਦਿਖਾਈਏ ਆਪਾਂ ਮਾੜੀ?
ਹਾਂਜੀ ਹਾਂਜੀ, ਆ ਜਾਓ।
ਆਹ ਇਹਦੀ ਮਾਂ ਹੈ।
ਆਹ ਇਹਦੀ ਮਾਂ ਵਾ ਜੀ।
ਠੀਕ ਆ। ਇਹਦਾ ਰਿਕਾਰਡ ਬਾਈ ਕੀ ਆ?
ਵੀਰੇ, 20 ਕਿੱਲੋ ਦੁੱਧ।
ਠੀਕ ਹੈ ਜੀ।
ਆਪਣੇ ਕੋਲੇ ਜਦੋਂ ਮਰਜ਼ੀ ਕੋਈ ਆ ਕੇ ਚੋ ਸਕਦਾ।
ਸਹੀ ਆ।
20 ਤੋਂ 25 ਦਿਨਾਂ ਦੀ ਸੂਈ ਹੋਈ ਆ ਇਹ ਅੱਜ।
ਠੀਕ ਆ।
ਬੱਚਾ ਐਤਕੀ ਇਹਦੇ ਅੰਦਰ ਮਰ ਗਿਆ ਸੀਗਾ।
ਸਹੀ।
14-15 ਕਿੱਲੋ ਦੁੱਧ ਹੁਣ ਇਹਦੇ ਥੱਲੇ ਹੈਗਾ, ਤਿਆਰ ਆ।
ਤਿਆਰ ਆ।
ਮਿੱਤਰੋ, ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਆ ਤੇ ਦੋ ਭਰਾਵਾਂ ਨੇ ਇਹ ਫਾਰਮ ਸਾਂਭਿਆ ਹੋਇਆ ਸੀ, ਆਤਮਜੀਤ ਸਿੰਘ ਤੇ ਬਾਈ ਹਰਦੀਪ ਸਿੰਘ ਜੀ। ਬਾਈ ਹਰਦੀਪ ਸਿੰਘ ਜੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ, ਉਹ ਚੜ੍ਹਾਈ ਕਰ ਚੁੱਕੇ ਆ ਤੇ ਬਾਈ ਆਤਮਜੀਤ ਸਿੰਘ ਜੀ ਇਸ ਫਾਰਮ ਦੀ ਹੁਣ ਦੇਖ ਰੇਖ ਕਰ ਰਹੇ ਆ। ਤੇ ਬੜੇ ਅਫਸੋਸ ਦਾ ਕਹਿਣਾ ਪੈ ਰਿਹਾ ਵਾ ਕਿ ਇੰਨਾ ਭਰਿਆ ਹੋਇਆ ਪਰਿਵਾਰ ਛੱਡ ਕੇ ਜਾਣਾ ਦੁਨੀਆ ਤੋਂ, ਤੇ ਪਰ ਇੱਕ ਚੰਗੀ ਨਸਲ ਬਣਾ ਕੇ ਅੱਗੇ ਸੌਂਪ ਗਏ ਆ। ਤੇ ਇੰਨੀ ਡਿਟੇਲ ਘੋੜੀਆਂ ਵਿੱਚ ਨਹੀਂ ਹੁੰਦੀ ਲੋਕਾਂ ਕੋਲੇ ਜਿੰਨੀ ਇਹ ਡਿਟੇਲ ਮੱਝਾਂ ਦੀ ਸਾਂਭੀ ਫਿਰਦੇ ਆ, ਨਾਨੀ ਕਢਾਨੀ ਤੱਕ ਦੀ ਸਾਰੀ। ਤੇ ਜਿੰਨੇ ਵੀ ਨਗ ਆ ਇਸ ਫਾਰਮ ਦੇ ਉੱਤੇ ਸਾਰੇ 15 ਪਲੱਸ ਹੀ ਆ, ਚਾਹੇ ਤੁਸੀਂ ਜਾ ਕੇ ਦੇਖ ਲਿਓ, ਚੁਆਈ ਕਰਾ ਲਿਓ, ਮੇਲਿਆਂ ਤੇ ਕੰਪੀਟੀਸ਼ਨ ਵੀ ਲੜਦੇ ਆ ਤੇ ਚੰਗੀ ਨਸਲ ਵੀ ਤਿਆਰ ਕਰਦੇ ਆ। ਤੇ ਆਹ ਨਗੀਨਾ ਤੁਹਾਡੇ ਸਾਹਮਣੇ ਹੀ ਆ। ਇਸ ਝੋਟੀ ਦੀ ਜਿਹੜੀ ਮਾਂ ਦਾ ਦੁੱਧ ਦਾ ਰਿਕਾਰਡ ਤਕਰੀਬਨ 20 ਕਿੱਲੋ ਦਾ ਚੱਲਦਾ ਹੀ ਰਹਿੰਦਾ ਵਾ, ਤੇ ਹੁਣ ਵੀ ਉਹਨੂੰ ਥੋੜੇ ਦਿਨ ਹੀ ਹੋਏ ਆ ਸੂਈ ਨੂੰ ਤੇ 15 ਪਲੱਸ ਹੁਣ ਵੀ ਚੱਲੀ ਜਾਂਦੀ ਆ। ਤੇ ਜਦੋਂ ਮਰਜ਼ੀ ਤੁਸੀਂ ਇਸ ਝੋਟੀ ਦੇ ਰਿਕਾਰਡ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੁੱਲ ਵੀ ਬਾਈ ਹੁਣਾਂ ਨੇ ਵੀਡੀਓ ਦੇ ਵਿੱਚ ਹੀ ਕਰਤਾ, ਕੋਈ ਘਬਰਾਉਣ ਵਾਲੀ ਗੱਲ ਨਹੀਂ, ਕੋਈ ਵਪਾਰ ਦਾ ਕੰਮ ਨਹੀਂ, ਸਾਰਾ ਸ਼ੌਕੀਨੀ ਦਾ ਮਾਲ ਆ ਇਹਨਾਂ ਕੋਲ, ਟੌਪ ਕੁਆਲਿਟੀ ਹੋਈ ਆ ਸਾਰਾ।
ਹਾਂਜੀ ਵੀਰੇ।
ਹਾਂਜੀ ਹਾਂਜੀ।
ਤੇ ਰੇਟ ਦਾ ਵੀਰੇ ਕੀ ਰੇਟ ਰੱਖਿਆ ਇਹਦਾ?
ਰੇਟ ਆਪਾਂ ਵੀਰੇ ਵੀਡੀਓ 'ਚ ਹੀ ਕਰ ਲੈਨੇ ਆ।
ਵੀਡੀਓ 'ਚ ਕਰਦੇ ਆ।
ਹਾਂਜੀ ਹਾਂਜੀ।
ਸਹੀ ਆ। ਕੀ ਰੇਟ ਆ ਫਿਰ?
ਰੇਟ ਇਹਦਾ ਵੀਰੇ ਕਰਦੇ ਆਪਾਂ 2 ਲੱਖ ਰੁਪਏ।
2 ਲੱਖ?
ਹਾਂਜੀ।
ਠੀਕ ਆ। ਤੇ ਲੋਕੇਸ਼ਨ ਵੀਰੇ ਆਪਣੀ?
ਲੋਕੇਸ਼ਨ ਵੀਰੇ ਪਿੰਡ ਆਪਣਾ ਕੌਂਕੇ ਕਲਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਠੀਕ ਆ ਜੀ। ਹਾਂਜੀ। ਠੀਕ ਆ।
ਆਪਣਾ ਘਰ ਹੈਗਾ ਡੱਲੇ ਵਾਲੇ ਅੱਡੇ 'ਤੇ।
ਸਹੀ ਆ ਵੀਰੇ। ਤੇ ਬਾਕੀ ਆਪਾਂ ਡਾਕਟਰ ਸਾਹਿਬ ਦਾ ਵੀ ਵਿਊ ਲੈਣੇ ਮਾੜਾ ਜਿਹਾ।
ਬਾਈ ਹੁਣਾਂ ਕੋਲੇ ਮੱਝ ਹੈਗੀ ਆਪਦੀ ਘਰ ਦੀ, ਜਣੀ ਦੀ 15 ਪਲੱਸ ਹੀ ਚੱਲਦੀ ਆ ਸਾਡੇ ਕੋਲ। ਪਹਿਲਾਂ ਪੁਰਾਣੀ ਮੱਝ ਆ ਇਹਨਾਂ ਕੋਲੇ।
ਠੀਕ ਹੈ ਜੀ।
15 ਪਲੱਸ ਹੁਣ ਵੀ ਜੇ ਕਿਸੇ ਨੇ ਚੋਣੀ ਇਹਦੀ ਮਾਂ, ਹੁਣ ਵੀ ਚਵਾ ਦਿਆਂਗੇ, 15 ਪਲੱਸ ਤੇ ਹੀ ਚੱਲਦੀ।
ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਹਾਂਜੀ ਬਾਈ ਜੀ।
ਹਾਂ, ਦੇਖਣ ਨੂੰ ਬਹੁਤ ਵਧੀਆ ਬਾਈ ਝੋਟੀ, ਸੁਨੱਖੀ ਆ।
ਮਿੱਤਰੋ, ਪੂਰੀ ਟੌਪ ਕੁਆਲਿਟੀ ਨੀਲੀ ਰਾਵੀ ਦੀ ਜਿਹੜੀ ਸ਼ੌਕੀਨ ਝੋਟੀ ਅੱਜ ਆਪਾਂ ਤੁਹਾਨੂੰ ਦਿਖਾਈ ਆ, ਆਉਣ ਵਾਲੇ ਸਮਿਆਂ ਵਿੱਚ ਇੱਕ ਚੰਗੇ ਰਿਕਾਰਡ ਵਾਲੀ ਮੱਝ ਬਣ ਸਕਦੀ ਇਹ। ਤੁਹਾਡੀ ਸਾਂਭ ਦੇ ਸਿਰ ਤੇ ਆ, ਕਿਉਂਕਿ ਬਲੱਡ ਲਾਈਨ ਪੱਖੋਂ ਕੋਈ ਕਮੀ ਨਹੀਂ ਬਾਈ, ਸ਼ੌਕੀਨੀ ਪੱਖੋਂ ਕੋਈ ਕਮੀ ਨਹੀਂ ਗੀ। ਤੇ ਕਰ ਲਿਓ ਸੁੱਖੇ ਬਾਈ ਹੁਣਾਂ ਨਾਲ ਸੰਪਰਕ, ਸਕਰੀਨ ਦੇ ਉੱਤੇ ਨੰਬਰ ਹੈਗੇ, ਪਿੰਡ ਕੌਂਕੇ ਕਲਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਧੰਨਵਾਦ।